ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ ਤੇ ਮੈਨੂੰ ਇੰਨਾ ਮਾਣ ਸਤਿਕਾਰ ਦੇਣ ਵਾਲੇ ਮੇਰੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ, ਇਹ ਪਤੀ ਦੂਰ ਹੁੰਦਾ ਤਾਂ ਪਤਨੀ ਕੀ ਗੱਲਾਂ ਕਰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋਹਣੇ ਸੋਹਣੇ ਕਮੈਂਟ ਤੁਹਾਡੇ ਮੈਨੂੰ ਹੌਸਲਾ ਦਿੰਦੇ ਨੇ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ, ਜਿਨ੍ਹਾਂ ਦੇ ਸਦਕਾ ਮੈਂ ਦੁਬਾਰਾ ਫੇਰ ਰੋਜ਼ ਦੀ ਰੋਜ਼ ਨਵਾਂ ਗੀਤ ਲੱਭ ਕੇ ਲੈ ਕੇ ਆਉਂਦੀ ਹਾਂ। ਅੱਜ ਵੀ ਬੜਾ ਸੋਹਣਾ ਗੀਤ ਹੈ ਤੇ ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਉੱਚਾ ਬੁਰਜ ਲਾਹੌਰ ਦਾ ਚੀਰੇ ਵੇ ਵਾਲਿਆ, ਕੋਈ ਹੇਠ ਵਗੇ ਦਰਿਆ ਵੇ ਸੱਜਣ ਮੇਰਿਆ। ਮਲ ਮਲ ਨਾਵਣ ਗੋਪੀਆਂ ਚੀਰੇ ਵੇ ਵਾਲਿਆ, ਕੋਈ ਲੈਂਦੀਆਂ ਰੱਬ ਦਾ ਨਾਂ ਵੇ ਸੱਜਣ ਮੇਰਿਆ। ਕੋਠੇ ਉੱਤੇ ਕੋਠੜੀ ਚੀਰੇ ਵੇ ਵਾਲਿਆ, ਕੋਈ ਕੋਠੜੀ 'ਚ ਤੇਰੀ ਤਸਵੀਰ ਵੇ ਸੱਜਣ ਮੇਰਿਆ। ਮੈਂ ਦਰਿਆ ਦੀ ਮਾਛਲੀ ਚੀਰੇ ਵੇ ਵਾਲਿਆ, ਕੋਈ ਤੂੰ ਦਰਿਆ ਦਾ ਨੀਰ ਵੇ ਸੱਜਣ ਮੇਰਿਆ। ਕੋਠੇ ਉੱਤੇ ਕੋਠੜੀ ਚੀਰੇ ਵੇ ਵਾਲਿਆ, ਕੋਈ ਤੂੰ ਕੋਠੇ ਤੇ ਆ ਵੇ ਸੱਜਣ ਮੇਰਿਆ। ਸ਼ੱਕਰ ਹੋਵੇ ਤਾਂ ਵੰਡੀਏ ਚੀਰੇ ਵੇ ਵਾਲਿਆ, ਕੋਈ ਰੂਪ ਨਾ ਵੰਡਿਆ ਜਾਵੇ ਸੱਜਣ ਮੇਰਿਆ। ਧਾਗਾ ਹੋਵੇ ਤਾਂ ਤੋੜੀਏ ਚੀਰੇ ਵੇ ਵਾਲਿਆ, ਕੋਈ ਪ੍ਰੀਤ ਨਾ ਤੋੜੀ ਜਾਵੇ ਸੱਜਣ ਮੇਰਿਆ। ਲੰਘ ਗਿਆ ਦਿਨ ਲੰਘੀ ਰਾਤ ਵੇ ਚੀਰੇ ਵੇ ਵਾਲਿਆ, ਕੋਈ ਲੰਘ ਗਈ ਪ੍ਰਭਾਤ ਵੇ ਸੱਜਣ ਮੇਰਿਆ। ਮੈਨੂੰ ਮਿਹਣੇ ਸਹੇਲੀਆਂ ਦੇਣ ਵੇ ਚੀਰੇ ਵੇ ਵਾਲਿਆ, ਤੈਂ ਮੁੜਕੇ ਨਾ ਪੁੱਛੀ ਮੇਰੀ ਬਾਤ ਵੇ ਸੱਜਣ ਮੇਰਿਆ।